ਨਵਜੋਤ ਸਿੰਘ ਸਿੱਧੂ ਵਿੱਚ ਐਸਾ ਕੀ ਹੈ ਕਿ ਉਹਦਾ ਨਾਮ ਬਾਰ-ਬਾਰ ਪੰਜਾਬ ਪੋਲਿਟਿਕਸ ਵਿੱਚ ਆ ਜਾਂਦਾ ਹੈ? ਅੱਜ ਇੱਕ ਤਸਵੀਰ ਨੇ ਫਿਰ ਇਸ ਬਹਿਸ ਨੂੰ ਮੰਗਾਤਾ ਕਿ ਕੀ ਪੰਜਾਬ ਵਿੱਚ ਸਿੱਧੂ ਦੀ ਸਿਆਸਤ ਬਾਕੀ ਬਚੀ ਹੈ ਅਜੇ? ਇਹ ਬਾਰ-ਬਾਰ ਕਿਉਂ ਹੋ ਰਿਹਾ? ਆਖਰ ਪੰਜਾਬ ਦੀ ਸਿਆਸਤ ਵਿੱਚ ਜਿਹੜਾ ਇੱਕ ਖਲਾ ਹੈ, ਉਹਦੇ ਵਿੱਚ ਇੱਕ ਖੋਜ ਲਗਾਤਾਰਤਾ 'ਚ ਹੈ। ਲੋਕਾਂ ਦਾ ਕਿਸੇ ਤੇ ਭਰੋਸਾ ਕਿਉਂ ਨਹੀਂ ਬਣ ਪਾ ਰਿਹਾ? ਨਵਜੋਤ ਸਿੰਘ ਸਿੱਧੂ ਲਗਭਗ ਦੋ ਦਹਾਕਿਆਂ ਤੱਕ ਪੰਜਾਬ ਪੋਲਿਟਿਕਸ ਵਿੱਚ ਕਿਸੇ ਨਾ ਕਿਸੇ ਰੂਪ ਵਿੱਚ ਸਰਗਰਮ ਰਹੇ ਨੇ ਤੇ ਪਿਛਲੇ ਕਾਫੀ ਅਰਸੇ ਤੋਂ ਉਹਨਾਂ ਨੇ ਖਾਮੋਸ਼ੀ ਧਾਰਨ ਕੀਤੀ ਸੀ। ਇੰਜ ਲੱਗ ਰਿਹਾ ਸੀ ਕਿ ਉਹਨਾਂ ਦਾ ਵੀ ਮਨ ਉਚਾਟ ਹੋ ਗਿਆ, ਮੋਹ ਭੰਗ ਹੋ ਗਿਆ ਪੰਜਾਬ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਸਿਆਸਤ ਤੋਂ। ਪਹਿਲਾਂ ਜ਼ਿਕਰ ਚੱਲਦਾ ਰਹਿੰਦਾ ਸੀ ਨਵਜੋਤ ਦਾ, ਲੇਕਿਨ ਜਦੋਂ ਤੋਂ ਉਹ ਜੇਲ੍ਹ ਤੋਂ ਬਾਹਰ ਆਇਆ ਤੇ ਆਪਣੀ ਪਤਨੀ ਦਾ ਇਲਾਜ ਕਰਾਉਣ ਤੋਂ ਬਾਅਦ ਜਿਵੇਂ ਫਿਰ ਉਹ ਸਰਗਰਮ ਹੋਏ ਨੇ, ਭਾਵੇਂ ਉਹ ਕਮੈਂਟਰੀ ਹੋਵੇ, ਭਾਵੇਂ ਉਹ ਕਪਿਲ ਦਾ ਸ਼ੋਅ ਹੋਵੇ ਜਾਂ ਕਿਤੇ ਹੋਰ, ਇੱਕ ਵਾਰੀ ਫਿਰ ਉਹਨਾਂ ਨੇ ਆਪਣਾ ਪ੍ਰੋਫੈਸ਼ਨਲ ਕੈਰੀਅਰ ਅੱਗੇ ਵਧਾਇਆ। ਈਵਨ ਮੋਟੀਵੇਸ਼ਨਲ ਸਪੀਚਸ ਦੇ ਵਿੱਚ ਵੀ ਇਹਨਾਂ ਨੂੰ ਲੋਕ ਸੁਣਦੇ ਨੇ ਸੁਣਦੇ ਨੇ। ਨਵਜੋਤ ਸਿੰਘ ਸਿੱਧੂ ਦੀ ਜ਼ਿੰਦਗੀ ਵੀ ਐਵੇਂ ਦੀ ਹੈ ਕਿ ਜਿਸ ਵੀ ਖੇਤਰ ਦੇ ਵਿੱਚ ਇਸ ਵਿਅਕਤੀ ਨੇ ਆਪਣਾ ਕਦਮ ਰੱਖਿਆ, ਉੱਥੇ ਸਖਤ ਮਿਹਨਤ ਕੀਤੀ, ਸਖਤ ਜਾਨ ਬੰਦਾ ਹੈ, ਭਾਸ਼ਾ ਸਿੱਖਣ ਤੋਂ ਲੈ ਕੇ ਔਰ ਹਰ ਜਗ੍ਹਾ। ਈਵਨ ਮੈਂ ਤਾਂ ਕਹੂੰਗਾ ਕਿ ਮੈਡੀਟੇਸ਼ਨ ਦੇ ਵਿੱਚ ਵੀ ਉਹਦਾ ਕੋਈ ਸਾਨੀ ਨਹੀਂ, ਘੰਟਿਆਂ ਬੱਧੀ ਧਿਆਨ ਲਾਉਣਾ। ਪੰਜਾਬ ਦੀ ਪੋਲਿਟਿਕਸ ਨੂੰ ਕੀ ਇਹੋ ਜਿਹੇ ਬੰਦੇ ਦੀ ਜ਼ਰੂਰਤ ਹੈ? ਆਪਾਂ ਇਸ ਸਵਾਲ ਦੇ ਅੱਗੇ ਵਧਦੇ ਹਾਂ ਕਿ ਕੀ ਪ੍ਰਿਯੰਕਾ ਗਾਂਧੀ ਨਾਲ ਨਵਜੋਤ ਸਿੰਘ ਸਿੱਧੂ ਦੀ ਮੁਲਾਕਾਤ ਦੇ ਕੋਈ ਸਿਆਸੀ ਅਰਥ ਹੈ ਨੇ ਕਿ ਨਹੀਂ? ਦੂਜੇ ਬੰਨੇ ਇੱਕ ਹੋਰ ਸਵਾਲ, ਜੇ ਆਪਾਂ ਇਸੇ ਤਸਵੀਰ ਨੂੰ ਪਹਿਲਾਂ ਪਰਿਭਾਸ਼ਿਤ ਕਰ ਲਈਏ ਕਿ ਨਵਜੋਤ ਸਿੰਘ ਸਿੱਧੂ ਮਿਲਣ ਗਏ ਜਾਂ ਉਹਨਾਂ ਨੂੰ ਸੱਦਿਆ ਗਿਆ। ਮੈਂ ਇਹਦੇ ਉੱਤੇ ਥੋੜਾ ਕੰਮ ਕੀਤਾ, ਵੈਸੇ ਤਾਂ ਅਸੀਂ ਪਰਸੋਂ ਵੀ ਲੱਗੇ ਹੋਏ ਸੀਗੇ ਔਰ ਜਿੰਨੀਆਂ ਜਿੰਨੀਆਂ ਸਾਡੇ ਕੋਲ ਇਨਪੁਟ ਸੀਗੀਆਂ, ਜਿੰਨੇ ਸਾਡੇ ਸੋਰਸਸ ਸੀਗੇ ਇਹਨਾਂ ਦੇ ਨੇੜਲਿਆਂ ਤੱਕ ਔਰ ਪੋਲੀਟੀਕਲ ਧਾਰਾ ਦੇ ਵਿੱਚ ਜਿੱਥੇ ਜਿੱਥੇ ਵੀ ਲੋਕ ਬੈਠੇ ਨੇ ਹਾਈ ਕਮਾਂਡ ਦੇ ਨੇੜੇ, ਜਦੋਂ ਸਮਝਣ ਦਾ ਯਤਨ ਕੀਤਾ ਤਾਂ ਇਹ ਪਾਇਆ ਗਿਆ ਸੀ ਕਿ ਨਵਜੋਤ ਸਿੰਘ ਸਿੱਧੂ ਨੂੰ ਇਹਨਾਂ ਦੀ ਹਾਈ ਕਮਾਂਡ ਪੂਰਾ ਦਰਕਨਾਰ ਨਹੀਂ ਕਰ ਰਹੀ, ਇਗਨੋਰ ਨਹੀਂ ਕਰ ਰਹੀ। ਉਹਨਾਂ ਦੀ ਪਤਨੀ ਦੀ ਰਾਜਨੀਤੀ ਜਿਹੜੀ ਅੰਮ੍ਰਿਤਸਰ ਈਸਟ ਹਲਕੇ ਦੀ ਹੈ, ਉਹਨੂੰ ਹਰੀ ਝੰਡੀ ਦਿੱਤੀ ਹੋਈ ਹੈ। ਨਵਜੋਤ ਸਿੰਘ ਸਿੱਧੂ ਨੂੰ ਕੀ ਉਹ ਉਤਾਰਨਾ ਚਾਹੁੰਦੇ ਨੇ ਪੰਜਾਬ 'ਚ ਜਾਂ ਨਵਜੋਤ ਸਿੰਘ ਸਿੱਧੂ ਉਤਰਨਾ ਵੀ ਚਾਹੁੰਦੇ ਨੇ ਕਿ ਨਹੀਂ? ਇਹ ਦੋ ਸਵਾਲ ਸਮਾਨਾਂਤਰ ਘਟਦੇ ਨੇ। ਸੋ ਜਦੋਂ ਅਸੀਂ ਇਹਨੂੰ ਸਮਝਦੇ ਹਾਂ ਪਹਿਲਾਂ ਕਿ ਕੀ ਨਵਜੋਤ ਸਿੰਘ ਸਿੱਧੂ ਨੂੰ ਸੱਦਿਆ ਗਿਆ ਜਾਂ ਨਵਜੋਤ ਸਿੰਘ ਸਿੱਧੂ ਆਪ ਮਿਲਣ ਗਏ, ਉਹਨਾਂ ਨੇ ਆਪ ਸਮਾਂ ਲਿਆ। ਸੋ ਕਾਫੀ ਅਰਸੇ ਤੋਂ ਜਿਸ ਤਰ੍ਹਾਂ ਉਹ ਚੁੱਪ ਨੇ, ਖਾਮੋਸ਼ ਨੇ, ਅੱਗੇ ਵਧ ਰਹੇ ਨੇ ਤੇ ਆਪਣੇ ਆਪ ਜਾਣ ਦੀ ਕੋਈ ਖਾਸ ਗੱਲ ਅੱਗੇ ਵਧਦੀ ਦਿਸਦੀ ਨਹੀਂ ਸੀਗੀ। ਨਵਜੋਤ ਸਿੰਘ ਸਿੱਧੂ ਨੂੰ ਖਾਸ ਤੌਰ ਤੇ ਬੁਲਾਇਆ ਗਿਆ। ਈਵਨ ਬਿਹਾਰ ਦੀ ਇਲੈਕਸ਼ਨ ਨੂੰ ਲੈ ਕੇ ਨਵਜੋਤ ਸਿੰਘ ਸਿੱਧੂ ਨੇ ਕੁਝ ਜੋ ਪਾਰਟੀ ਲਈ ਉਹ ਕਰ ਸਕਦੇ ਸੀ ਉਹ ਵੀ ਕੀਤਾ, ਔਰ ਹੋ ਸਕਦਾ ਕਿ ਬਿਹਾਰ ਦੀ ਇਲੈਕਸ਼ਨ ਦੇ ਵਿੱਚ ਉਹਨਾਂ ਨੂੰ ਸੱਦਿਆ ਵੀ ਜਾਵੇ। ਪ੍ਰਿਯੰਕਾ ਗਾਂਧੀ ਇਕੱਲਿਆਂ ਨਹੀਂ, ਈਵਨ ਮੱਲਿਕਾਰਜੁਨ ਖੜਗੇ ਤੇ ਰਾਹੁਲ ਗਾਂਧੀ ਨਾਲ ਉਹਨਾਂ ਦੀ ਮੀਟਿੰਗ ਵੀ ਪ੍ਰਸਤਾਵਿਤ ਹੈ।
ਹੁਣ ਉਹ ਮੀਟਿੰਗ ਕਦੋਂ ਹੁੰਦੀ ਹੈ, ਕਿਉਂਕਿ ਲੰਘੀ ਸ਼ਾਮ ਹੀ ਰਾਹੁਲ ਗਾਂਧੀ ਵਾਪਸ ਪਰਤੇ ਨੇ। ਸੋ ਸਭ ਤੋਂ ਵੱਡੀ ਗੱਲ ਕਿ ਨਵਜੋਤ ਸਿੰਘ ਸਿੱਧੂ ਲਈ ਕੀ ਪੰਜਾਬ ਦੀ ਪੋਲਿਟਿਕਸ ਓਪਨ ਹੈ ਕਿ ਨਹੀਂ, ਲੋਕ ਰਾਏ ਕੀ ਆ? ਪਬਲਿਕ ਪਰਸੈਪਸ਼ਨ ਦੇ ਵਿੱਚ ਨਵਜੋਤ ਸਿੰਘ ਸਿੱਧੂ ਬਾਰੇ ਕਿਹਾ ਜਾ ਰਿਹਾ ਕਿ ਉਹ ਕੰਸਿਸਟੈਂਟ ਪੋਲੀਟੀਸ਼ੀਅਨ ਨਹੀਂ ਹੈਗੇ, ਉਹ ਬਹੁਤ ਜਲਦੀ ਆਪਾ ਖੋ ਦਿੰਦੇ ਨੇ, ਉਹ ਲੀਡਰ ਨਹੀਂ ਨੇ, ਬਹੁਤ ਸਾਰੇ ਲੋਕਾਂ ਨੂੰ ਨਾਲ ਲੈ ਕੇ ਨਹੀਂ ਚੱਲ ਪਾਉਂਦੇ, ਉਹ ਸੰਗਠਨ ਦੇ ਆਗੂ ਨਹੀਂ ਨੇ, ਉਹ ਇਕਹਿਰੇ ਰੂਪ 'ਚ ਚੱਲਦੇ ਨੇ। ਇਹ ਪਿਛਲਾ ਉਹਨਾਂ ਦਾ ਟਰੈਕ ਰਿਕਾਰਡ ਹੈ। ਜਦੋਂ ਜਦੋਂ ਉਹਨਾਂ ਕੋਲ ਜ਼ਿੰਮੇਵਾਰੀ ਆਈ, ਉਹਨਾਂ ਨਿੱਠ ਕੇ ਜ਼ਿੰਮੇਵਾਰੀ ਨਿਭਾਉਣ ਦੀ ਜਗ੍ਹਾ ਇੱਕ ਖਿਲਰਿਆ ਹੋਇਆ ਵਾਤਾਵਰਨ ਦਿੱਤਾ ਹੈ। ਸੋ ਕਾਂਗਰਸ ਪ੍ਰਧਾਨਗੀ ਤੋਂ ਲੈ ਕੇ ਮਿਨਿਸਟਰੀ ਤੱਕ ਤੇ ਮਿਨਿਸਟਰੀ ਤੋਂ ਲੈ ਕੇ ਪਿੱਛੇ ਚਲੇ ਜਾਓ ਬਤੌਰ ਮੈਂਬਰ ਪਾਰਲੀਮੈਂਟ, ਕੋਈ ਕੰਸਿਸਟੈਂਟ ਟਰੈਕ ਰਿਕਾਰਡ ਨਵਜੋਤ ਸਿੰਘ ਸਿੱਧੂ ਦਾ ਨਹੀਂ ਮਿਲਦਾ। ਉਸ ਆਧਾਰ ਤੇ ਤੁਸੀਂ ਕਹਿ ਸਕਦੇ ਹੋ ਕਿ ਉਹ ਪਰਫਾਰਮ ਕੀ ਕਰਨਗੇ ਜੀ, ਉਹਨਾਂ ਦੀ ਸਿਆਸਤ ਵਿੱਚ ਲੋੜ ਵੀ ਹੈ ਕਿ ਨਹੀਂ। ਪਰ ਜਿਸ ਤਰ੍ਹਾਂ ਪੰਜਾਬ ਦੀ ਪੋਲਿਟਿਕਸ ਵਿੱਚ ਇੱਕ ਖਲਾ ਹੈ, ਇੱਕ ਵੈਕਿਊਮ ਆ, ਹੁਣ ਕਿਸੇ ਤੇ ਭਰੋਸਾ ਨਹੀਂ ਲੋਕਾਂ ਦਾ ਬੱਝ ਰਿਹਾ। ਜਿਹੜੀ ਬਦਲਾਅ ਦੀ ਰਾਜਨੀਤੀ ਸੀ ਉਹ ਵੀ ਖਿੰਡ ਪੁੰਡ ਗਈ ਇੱਕ ਤਰ੍ਹਾਂ ਨਾਲ। ਸਾਢੇ ਤਿੰਨਾਂ ਸਾਲਾਂ ਬਾਅਦ ਉੱਥੇ ਯਕੀਨ ਨਹੀਂ ਬੱਝ ਰਿਹਾ। ਔਰ ਇਸ ਤੋਂ ਬਾਅਦ ਜਿਹੜੀ ਰਾਜਨੀਤੀ ਵਾਪਸ ਵਾਪਸੀ ਕਰੇਗੀ, ਉਹਨਾਂ ਵਿੱਚੋਂ ਕਿਹੜਾ ਚਿਹਰਾ ਕ੍ਰੈਡੀਬਲ ਆ? ਜਦੋਂ ਕੋਈ ਚਿਹਰਾ ਕ੍ਰੈਡੀਬਲ ਹੀ ਨਹੀਂ ਹੈ ਤਾਂ ਫਿਰ ਲੋਕਾਂ ਦਾ ਯਕੀਨ ਕਿਵੇਂ ਬੱਝੂਗਾ? ਨਵਜੋਤ ਸਿੰਘ ਸਿੱਧੂ ਬਾਰੇ ਇੱਕ ਰਾਏ ਤਾਂ ਬਹੁਤ ਕਲੀਅਰ ਹੈ ਕਿ ਉਹ ਸਿਰੇ ਦੇ ਓਨੈਸਟ ਨੇ। ਦੂਜੀ ਗੱਲ ਕਿ ਉਹਨਾਂ ਕੋਲ ਵਿਜ਼ਨ ਤਾਂ ਹੈ ਹੀ ਆ। ਹੁਣ ਵਿਜ਼ਨ ਉਹਨਾਂ ਅਪਲਾਈ ਨਹੀਂ ਕੀਤਾ ਜਦੋਂ ਜਦੋਂ ਉਹ ਬਣੇ ਨੇ, ਪਰ ਉਹਨਾਂ ਨੂੰ ਕੀ ਇੰਨਾ ਖੁੱਲ੍ਹਾ ਮੌਕਾ ਮਿਲਿਆ? ਇਹ ਵੀ ਸਵਾਲ ਨਾਲ ਉੱਠ ਖੜਾ ਹੁੰਦਾ ਕਿ ਕੀ ਇਹਨਾਂ ਪਾਰਟੀਆਂ ਦੇ ਵਿੱਚ ਤੁਸੀਂ ਸੌ ਫੀਸਦੀ ਆਪਣੀ ਗੱਲ ਮਨਵਾ ਸਕਦੇ ਹੋ ਜਾਂ ਆਪਣੀ ਗੱਲ ਨਾਲ ਅੱਗੇ ਵਧ ਸਕਦੇ ਹੋ? ਇੱਥੇ ਸਭ ਤੋਂ ਵੱਡਾ ਸਵਾਲ ਹੈ, ਸਭ ਤੋਂ ਵੱਡਾ ਝੋਲ ਆ ਕਿ ਕੀ ਕਾਂਗਰਸ ਪਾਰਟੀ ਉਹਨਾਂ ਨੂੰ ਅਪਣਾਉਣਾ ਚਾਹੁੰਦੀ ਹੈ, ਕੀ ਉਹਨਾਂ ਨੂੰ ਲੀਡ ਕਰਨ ਦੀ ਇੱਕ ਵਾਰੀ ਫਿਰ ਜ਼ਿੰਮੇਵਾਰੀ ਦੇ ਸਕਦੀ ਹੈ? ਨਵਜੋਤ ਸਿੰਘ ਸਿੱਧੂ ਤੇ ਚਰਨਜੀਤ ਸਿੰਘ ਚੰਨੀ ਦੇ ਮੁਕਾਬਲੇ 'ਚ ਜ਼ਿਆਦਾ ਪਾਪੂਲਰ ਵਜੋਂ ਚਰਨਜੀਤ ਸਿੰਘ ਚੰਨੀ ਨੂੰ ਦੇਖ ਕੇ ਅੱਗੇ ਵਧਾ ਦਿੱਤਾ ਗਿਆ ਸੀ। ਤਜਰਬਾ ਸਫਲ ਨਹੀਂ ਹੋਇਆ। ਤੁਸੀਂ ਇਹ ਵੀ ਕਹਿ ਸਕਦੇ ਹੋ ਕਿ ਉਹ ਤਜਰਬਾ ਹੀ ਨਹੀਂ ਸੀ, ਉਦੋਂ ਤਾਂ ਆਮ ਆਦਮੀ ਪਾਰਟੀ ਦੀ ਹਨੇਰੀ ਸੀ। ਲੇਕਿਨ ਉਸ ਵੇਲੇ ਨਵਜੋਤ ਸਿੰਘ ਸਿੱਧੂ ਨੇ ਜਿਹੜਾ ਪੰਜਾਬ ਮਾਡਲ ਦਿੱਤਾ ਸੀ, ਉਹਨੇ ਬੜਾ ਜ਼ੋਰ ਲਾਇਆ ਸੀ ਕਿ ਇਸ ਮਾਡਲ ਦੇ ਉੱਤੇ ਅੱਗੇ ਵਧੋ। ਪਰ ਹੁਣ ਵੇਖਣ ਵਾਲੀ ਗੱਲ ਹੈ ਕਿ ਕੀ ਅਜੇ ਵੀ ਉਹਨਾਂ ਦੀ ਸਿਆਸਤ ਵਿੱਚ ਉਸ ਤਰ੍ਹਾਂ ਦਾ ਕੋਈ ਮਾਡਲ ਹੈ, ਉਸ ਤਰ੍ਹਾਂ ਦੀ ਮੁੱਦਿਆਂ ਦੀ ਸਿਆਸਤ ਹੈ? ਨਵਜੋਤ ਸਿੰਘ ਸਿੱਧੂ ਨੇ ਜੇ ਪੰਜਾਬ ਨੂੰ ਲੈ ਕੇ, ਪੰਜਾਬ ਦੇ ਮੌਜੂਦਾ ਪਰਿਸਥਿਤੀਆਂ ਨੂੰ ਲੈ ਕੇ ਕੋਈ ਡਿਸਕ੍ਰਾਈਬ ਕਰਨਾ ਹੋਵੇ, ਪੰਜਾਬ ਨੂੰ ਅੱਗੇ ਵਧਾਉਣ ਲਈ ਕੋਈ ਖਾਕਾ ਦੇਣਾ ਹੋਵੇ, ਤਾਂ ਕੀ ਹੈ ਉਹਨਾਂ ਕੋਲ ਖਾਕਾ? ਇਹ ਵੀ ਸਵਾਲ ਉੱਠਦਾ ਹੈ। ਕਾਂਗਰਸ ਪਾਰਟੀ ਉਹਨਾਂ ਤੇ ਭਰੋਸਾ ਕਿਉਂ ਕਰੇ? ਕਿ ਉਹ ਆਪਣੇ ਦਮ ਤੇ ਇਲੈਕਸ਼ਨ ਖਿੱਚ ਕੇ ਲਿਆ ਸਕਦੇ ਨੇ? ਤੁਸੀਂ ਕਹੋਗੇ ਕਿ ਕਾਂਗਰਸ ਪਾਰਟੀ ਕੁਦਰਤੀ ਤੌਰ ਤੇ ਦੂਜੀਆਂ ਪਾਰਟੀਆਂ ਨਾਲੋਂ ਥੋੜ੍ਹੀ ਜਿਹੀ ਬਿਹਤਰ ਹੈ, ਪਾਰਲੀਮੈਂਟ 'ਚ ਉਹਨੇ ਅੱਛਾ ਕੀਤਾ ਹੈ, ਕਾਰਪੋਰੇਸ਼ਨ ਚੋਣਾਂ 'ਚ ਉਹਨੇ ਅੱਛਾ ਕੀਤਾ ਹੈ, ਇਸ ਕਰਕੇ ਜੇ ਸੱਤਾਧਾਰੀ ਜਾਂਦੇ ਨੇ ਤਾਂ ਕਾਂਗਰਸ ਪਾਰਟੀ ਦੀ ਸੰਭਾਵਨਾ ਬਣਦੀ। ਫਿਰ ਨਵਜੋਤ ਸਿੰਘ ਸਿੱਧੂ ਦੀ ਲੋੜ ਹੀ ਕੀ ਹੈ? ਫਿਰ ਤਾਂ ਉਹਨਾਂ ਨੂੰ ਆਪਣਾ ਸਭ ਤੋਂ ਵਫਾਦਾਰ ਬੰਦਾ ਚਾਹੀਦਾ ਹਾਈ ਕਮਾਂਡ ਨੂੰ, ਫਿਰ ਉਹਨਾਂ ਨੂੰ ਆਪਣਾ ਜੈਸਮੈਨ ਚਾਹੀਦਾ। ਨਵਜੋਤ ਸਿੰਘ ਸਿੱਧੂ ਜੈਸਮੈਨ ਹੈ ਹੀ ਨਹੀਂ ਹੈ। ਨਵਜੋਤ ਸਿੰਘ ਸਿੱਧੂ ਪਾਵਰ ਨੂੰ ਆਪਣੇ ਤਰੀਕੇ ਨਾਲ ਵਰਤਣਾ ਚਾਹੁਣਗੇ।
ਇੱਥੇ ਕਈ ਸਵਾਲ ਖੜੇ ਹੋ ਜਾਂਦੇ ਨੇ ਕਿ ਜੇ ਸਰਕਾਰ ਬਣ ਸਕਦੀ ਹੈ ਕਾਂਗਰਸ ਦੀ, ਤਾਂ ਫਿਰ ਕਿਸੇ ਪਪੂਲਰ ਫੇਸ ਦੀ ਲੋੜ ਕਿਉਂ ਪਵੇ, ਫਿਰ ਕਿਸੇ ਓਨੈਸਟ ਚਿਹਰੇ ਦੀ ਜ਼ਰੂਰਤ ਕਿਉਂ ਪਵੇ, ਕੋਈ ਚਿਹਰਾ ਦਿਖਾ ਕੇ ਤੁਸੀਂ ਸਰਕਾਰ ਬਣਾਉਣੀ ਹੋਵੇ। ਨਹੀਂ, ਸਭ ਤੋਂ ਵੱਡੀ ਗੱਲ ਹੈ ਕਿ ਹਵਾ ਨਹੀਂ ਹੈ ਕਿਸੇ ਦੀ ਵੀ। ਕਾਂਗਰਸ ਪਾਰਟੀ ਦੇ ਅੰਦਰ ਫੁੱਟ ਬਹੁਤ ਹੈ। ਪਹਿਲਾਂ ਮੰਨਿਆ ਜਾ ਰਿਹਾ ਸੀ ਕਿ ਫੁੱਟ ਨਵਜੋਤ ਸਿੰਘ ਸਿੱਧੂ ਕਰਕੇ ਵੀ ਹੋ ਸਕਦੀ ਹੈ, ਲੇਕਿਨ ਨਵਜੋਤ ਸਿੰਘ ਸਿੱਧੂ ਦੋ ਢਾਈ ਸਾਲ ਤੋਂ ਕਾਂਗਰਸ ਸਫਾਂ 'ਚ ਬਿਲਕੁਲ ਹੈ ਹੀ ਨਹੀਂ ਗੇ। ਫੁੱਟ ਫੇਰ ਵੀ ਹੈ, ਗਰੁੱਪ ਫੇਰ ਵੀ ਹੈ। ਜੇਕਰ ਇਹ ਗਰੁੱਪਿਜ਼ਮ ਐਵੇਂ ਹੀ ਆ ਤਾਂ ਫਿਰ ਇਹਨਾਂ ਵਿੱਚੋਂ ਲੀਡਰ ਕੌਣ ਹੋਏਗਾ, ਕੌਣ ਕਿਹਨੂੰ ਮੰਨੇਗਾ? ਜੇ ਕੋਈ ਕਿਸੇ ਨੂੰ ਮੰਨ ਹੀ ਨਹੀਂ ਰਿਹਾ ਤਾਂ ਫਿਰ ਕੀ ਨਵਜੋਤ ਸਿੰਘ ਸਿੱਧੂ ਦੀ ਸੰਭਾਵਨਾ ਬਣਦੀ ਹੈ? ਇਹਦੇ ਉੱਤੇ ਇੱਕ ਗੌਰ ਕੀਤਾ ਜਾ ਸਕਦਾ। ਦੂਜੀ ਗੱਲ ਕਿ ਨਵਜੋਤ ਸਿੰਘ ਸਿੱਧੂ ਦੀ ਆਪਣੀ ਇਮੇਜ ਨੂੰ ਕੀ ਪਾਰਟੀ ਪੰਜਾਬੋਂ ਬਾਹਰ ਵਰਤਣਾ ਚਾਹੁੰਦੀ ਹੈ? ਕਿਉਂਕਿ ਪੰਜਾਬ ਦੇ ਵਿੱਚ ਸਿੱਧੂ ਦੀ ਰਾਜਨੀਤੀ ਕੋਈ ਬਹੁਤ ਜ਼ਿਆਦਾ ਸੁਲਝੀ ਹੋਈ ਰਾਜਨੀਤੀ ਨਹੀਂ ਮੰਨੀ ਜਾਂਦੀ। ਉਹਨਾਂ ਦੀ ਸਾਰੀ ਇਨਿੰਗ ਦੇ ਵਿੱਚ, ਪੋਲੀਟੀਕਲ ਇਨਿੰਗ ਦੇ ਵਿੱਚ ਮੈਚੁਰਿਟੀ ਦੀ ਕਮੀ ਰਹੀ ਹੈ, ਓਨੈਸਟੀ ਸਿਰੇ ਦੀ ਹੈ, ਉਹਨਾਂ ਦੀ ਡੈਡੀਕੇਸ਼ਨ ਵੀ ਸਿਰੇ ਦੀ ਕਹਿ ਸਕਦੇ ਹੋ ਤੁਸੀਂ ਪੰਜਾਬ ਪ੍ਰਤੀ, ਲੇਕਿਨ ਉਹਨਾਂ ਦੀ ਸਿਆਣਪ, ਸੂਝ, ਸਿਆਸੀ ਸੂਝ ਕਿਤੇ ਦਿਸੀ ਨਹੀਂ, ਬਤੌਰ ਪ੍ਰੈਜ਼ੀਡੈਂਟ ਤੇ ਬਤੌਰ ਮੰਤਰੀ ਵੀ, ਬਤੌਰ ਮੈਂਬਰ ਪਾਰਲੀਮੈਂਟ ਵੀ ਕਾਰਗੁਜ਼ਾਰੀ ਸਿੰਪਲ ਰਹੀ ਹੈ। ਭਾਸ਼ਣ ਉਹ ਅੱਛਾ ਦੇ ਸਕਦੇ ਆ। ਤੁਸੀਂ ਕਹੋਗੇ ਭਾਸ਼ਣ ਤਾਂ ਭਗਵੰਤ ਮਾਨ ਵੀ ਦੇ ਰਹੇ ਨੇ, ਫਿਰ ਵਧੀਆ, ਫਰਕ ਹੀ ਹੈ। ਲੇਕਿਨ ਕਈ ਵਾਰੀ ਤੁਹਾਨੂੰ ਇਲੈਕਸ਼ਨ ਖਿੱਚ ਕੇ ਲਿਆਉਣ ਲਈ ਚਿਹਰਿਆਂ ਦੀ ਲੋੜ ਹੁੰਦੀ ਹੈ। ਕੀ ਨਵਜੋਤ ਸਿੰਘ ਸਿੱਧੂ ਦਾ ਚਿਹਰਾ ਵੀ ਉਸ ਗੱਲ ਲਈ ਵਰਤੇ ਜਾਣ ਦੀ ਗੁੰਜਾਇਸ਼ ਹੈਗੀ ਹੈ? ਇਹ ਵੱਡਾ ਸਵਾਲ ਹੈ। ਹੁਣ ਜਿਹੜੀਆਂ ਕਾਂਗਰਸ ਦੀਆਂ ਇੱਥੋਂ ਦੀਆਂ ਇਕੁਏਸ਼ਨਸ ਨੇ, ਸਮੀਕਰਨ ਨੇ, ਕੀ ਉਹ ਅਲਾਓ ਕਰਦੀਆਂ ਨਵਜੋਤ ਸਿੰਘ ਸਿੱਧੂ ਨੂੰ? ਕੀ ਨਵਜੋਤ ਸਿੰਘ ਸਿੱਧੂ ਦੇ ਖਿਲਾਫ ਇਹ ਸਾਰੇ ਇਕੱਠੇ ਨਹੀਂ ਹੋ ਜਾਣਗੇ? ਇਹ ਸਵਾਲ ਸਾਡੇ ਇਸੇ ਪੈਨਲ ਤੇ ਰਜੀਵ ਭਾਸਕਰ ਹੋਰਾਂ ਨੇ ਉਠਾਇਆ ਸੀ ਚੈਨਲ ਦੇ ਉੱਤੇ, ਰਜੀਵ ਭਾਸਕਰ ਹੋਰਾਂ ਨੇ, ਕਿ ਜੇ ਕਾਂਗਰਸ ਦੀ ਸਥਾਨਕ ਲੀਡਰਸ਼ਿਪ ਨੂੰ ਇਕੱਠਿਆਂ ਕਰਨਾ ਹੈ ਤਾਂ ਨਵਜੋਤ ਸਿੰਘ ਸਿੱਧੂ ਨੂੰ ਲੈ ਆਓ, ਸਾਰੇ ਇਕੱਠੇ ਹੋ ਜਾਣਗੇ ਉਹਦੇ ਖਿਲਾਫ। ਨਵਜੋਤ ਸਿੰਘ ਸਿੱਧੂ ਨੂੰ ਪੋਲੀਟੀਕਲੀ ਮਾਰਨ ਲਈ ਇਹ ਸਾਰੇ ਇਕੱਠੇ ਹੋ ਜਾਣਗੇ। ਸੋ ਇਹ ਕੁਝ ਸਵਾਲ ਨੇ ਜਿਹੜੇ ਅਗਲੇ ਦਿਨਾਂ 'ਚ ਉੱਠਣਗੇ। ਫਿਲਹਾਲ ਨਵਜੋਤ ਸਿੰਘ ਸਿੱਧੂ ਨੂੰ ਹਾਈ ਕਮਾਂਡ ਨੇ ਸੱਦਿਆ, ਉਹਨਾਂ ਨੇ ਮੁਲਾਕਾਤ ਪਾ ਲਈ ਹੈ। ਇਸ ਮੁਲਾਕਾਤ ਤੋਂ ਬਾਅਦ ਉਹ ਪੰਜਾਬ ਦੇ ਵਿੱਚ ਆ ਕੇ ਕੋਈ ਰਿਐਕਟ ਕਰਨਗੇ ਕਿ ਨਹੀਂ ਕਰਨਗੇ, ਦੇਖਣ ਵਾਲੀ ਗੱਲ ਹੈ ਕਿ ਕੀ ਉਹ ਮੀਡੀਆ ਨਾਲ ਕੋਈ ਗੱਲ ਕਰਦੇ ਨੇ ਕਿ ਨਹੀਂ, ਉਹ ਆਪਣੀ ਸਿਆਸੀ ਪਾਰੀ ਦੀ ਕੋਈ ਗੱਲ ਵੀ ਕਰਦੇ ਨੇ ਕਿ ਨਹੀਂ, ਉਹ ਰਾਹੁਲ ਗਾਂਧੀ ਨੂੰ ਕਦੋਂ ਮਿਲਣਗੇ, ਇਹ ਸਵਾਲ ਕਾਫੀ ਨੇ ਅਜੇ। ਲੇਕਿਨ ਨਵਜੋਤ ਸਿੰਘ ਸਿੱਧੂ ਦੀ ਰਾਜਨੀਤੀ ਇੱਕ ਵਾਰੀ ਫਿਰ ਚਰਚਾ 'ਚ ਹੈ, ਨਵਜੋਤ ਸਿੰਘ ਸਿੱਧੂ ਦਾ ਨਾਂ ਚਰਚਾ ਹੈ। ਸੋ ਇਸ ਚਰਚਾ ਦੇ ਨਾਲ ਅਸੀਂ ਇੱਕ ਵੱਡੀ ਚਰਚਾ ਪੈਨਲ ਤੇ ਕਰਾਂਗੇ। ਇਹ ਇੱਕ ਸੂਚਨਾ ਸੀ, ਇੱਕ ਜਾਣਕਾਰੀ ਸੀ ਜਿਹੜੀ ਤੁਹਾਡੇ ਨਾਲ ਸਾਂਝੀ ਕੀਤੀ ਗਈ। ਬਹੁਤ ਮਿਹਰਬਾਨੀ, ਬਹੁਤ ਧੰਨਵਾਦ।